ਸੋਰਠ ਮਹਿਲਾ ਤੀਜਾ। ਹਰ ਜੀਉ ਸ਼ਬਦੇ ਜਾਪਦਾ ਭਾਈ, ਪੂਰੈ ਭਾਗ ਮਿਲਾਏ, ਸਦਾ ਸੁਖ ਸੁਹਾਗਣੀ ਭਾਈ। ਅਨਦਿਨ ਰਤੀਆਂ ਰੰਗ ਲਾਏ, ਹਰ ਜੀ ਤੂੰ ਆਪੇ ਰੰਗ ਚੜਾਏ। ਗਾਵੋ ਗਾਵੋ ਰੰਗ ਰਾਤਿਓ ਭਾਈ, ਹਰ ਸੇਤੀ ਰੰਗ ਲਾਏ। ਰਹਾਉ। ਗੁਰ ਕੀ ਕਾਰ ਕਮਾਵਣੀ ਭਾਈ, ਆਪ ਛੋਡ ਚਿਤ ਲਾਏ। ਸਦਾ ਸਹਿਜ ਫਿਰ ਦੁਖ ਨਾ ਲੱਗਈ ਭਾਈ, ਹਰ ਆਪ ਵਸੈ ਮਨ ਆਏ। ਪਿਰ ਕਾ ਹੁਕਮ ਨਾ ਜਾਣਈ ਭਾਈ, ਸਾ ਕੁਲਖਣੀ ਕੁਨਾਰ। ਮਨ ਹਠ ਕਾਰ ਕਮਾਵਣੀ ਭਾਈ, ਵਿਣ ਨਾਵੈ ਕੂੜਿਆਰ। ਸੇ ਗਾਵੈ ਜਿਨ ਮਸਤਕ ਭਾਗ ਹੈ ਭਾਈ। ਭਾਏ ਸੱਚੈ ਬੈਰਾਗ, ਅਨਦਿਨ ਰਾਤੇ ਗੁਣ ਰਵੈ ਭਾਈ। ਨਿਰਭਉ ਗੁਰ ਲਿਵ ਲਾਗ, ਸਭਨਾ ਮਾਰ ਜੀਵਾਲਦਾ ਭਾਈ। ਸੋ ਸੇਵੋ ਦਿਨ ਰਾਤ, ਸੋ ਕਿਉ ਮਨੋ ਵਿਸਾਰੀਐ ਭਾਈ। ਜਿਸ ਦੀ ਵੱਡੀ ਹੈ ਦਾਤ, ਮਨਮੁਖ ਮੈਲੀ ਡੁੰਮਣੀ ਭਾਈ। ਦਰਗਾਹ ਨਾਹੀ ਥਾਉ, ਗੁਰਮੁਖ ਹੋਵੈ ਤਾਂ ਗੁਣ ਰਵੈ ਭਾਈ। ਮਿਲ ਪ੍ਰੀਤਮ ਸਾਚ ਸਮਾਉ, ਏਤ ਜਨਮ ਹਰ ਨਾ ਚੇਤਿਓ ਭਾਈ। ਕਿਆ ਮੋਹ ਦੇਸੀ ਜਾਇ, ਕੀੜੀ ਪਵੰਦੀ ਮੁਹਾਇਓਨ ਭਾਈ। ਵਿਖਿਆ ਨੋ ਲੋਭਾਇ, ਨਾਮ ਸਮਾਲੈ ਸੁਖ ਵਸੈ ਭਾਈ। ਸਦਾ ਸੁਖ ਸ਼ਾਂਤ ਸ਼ਰੀਰ, ਨਾਨਕ ਨਾਮ ਸਮਾਲ ਤੂੰ ਭਾਈ। ਅਪਰੰਪਰ ਗੁਣੀ ਗਹੀਰ।